ਦਾਤਾ ਮਿਹਰ ਕਰੀ, ਮਿਹਰ ਦੀ ਨਿਗਾਹ ਕਰੀ, ਆਈ ਸੰਗਤ ਦੀ ਚੌਂਕੀ ਮਨਜ਼ੂਰ ਕਰੀ, ਦੇਗਾਂ ਪ੍ਰਸ਼ਾਦ ਖਜ਼ਾਨੇ ਝੰਡੇ ਦਾਤਾ ਜੀ ਮਨਜ਼ੂਰ ਕਰੀ, ਸਾਰੀ ਸੰਗਤ ਦੀ ਚਾਰ ਦੋ ਮਨਜ਼ੂਰ ਕਰੀ, ਬੱਚਿਆਂ ਦੀ ਤੰਦਰੁਸਤੀ ਬਖਸ਼ੀ, ਮਿਹਰ ਭਰਤ ਗਈ, ਆਸ ਮੁਰਾਦ ਪੂਰੀ ਕਰੀ। ਸੁਣਦਾ ਪੀਰ ਜੀ ਸੁਣਦਾ ਜਗਲਾਂਦ ਦਾ ਸਲਾਮ ਦਾ ਪੀਰ ਬਣਿਆ। ਧੰਨ ਧੰਨ ਸਖੀ ਸੁਲਤਾਨਾ, ਤੇਰੇ ਘਰ ਖਰਪਣ ਮਕਾਨਾ, ਤੇਰੇ ਝੰਡੇ ਚੁਣਨ ਚਾਦਰ ਆਦੇ ਕੰਦਲਾ ਪੀਰ ਬਣਿਆ। ਚੱਕ ਲੋਟੋ ਸ਼ਿੰਗਾਰ ਸੋਦੇ ਪੀ ਜੱਗ ਤੇ ਕੁੱਲ ਭਿਸ਼ਤ ਦਰਵਾਜ਼ੇ ਤੇਰੇ ਕੁੱਲ ਨੂਰ ਦਿਆ, ਚੱਕ ਲੈ ਸਤਾਵਾ ਫਿਰ ਸਾਜੇ ਨਾ ਪੀਰ ਬਣਿਆ।
ਮਾਈ ਸਾਦੇ ਕੁੱਖੋਂ ਪੀਰ ਜਰਮਿਆ ਜਰਮੇ ਮਨ ਭਰਾਂਦੀ ਜੋੜੇ ਘੋੜੇ ਜੋ ਮਰਾਂਦਾ ਪੀਰ ਸਾਦਿਆ ਬਲਿਆ। ਥਾਲੀ ਲੈ ਪਤਾਸੇ ਪਾ ਖਵਾਜਾ ਪੀਰਾ ਬਦਮ ਦਾ ਬੇੜੇ ਸਾਦੇ ਬੰਨੇ ਲਾ ਲੱਖਾਂ ਦਸ ਲੱਖਾਂ ਕਾਰ ਸਵਾਰ ਦਾ ਜਿਹਨੇ ਇੱਕ ਮਾਨੋ ਕੋ ਸਿਮਿਆ ਪੀਰ ਬਣਿਆ। ਦਾਨੀ ਜੱਟੀ ਦਾ ਪੀਰ ਉਤਾਰਿਆ ਤੇ ਰੋਜੀ ਬਾਲਕ ਦੀ ਪੌਣ ਕਾ ਵਾਲਿਆ ਪੀਰ ਬਣਿਆ। ਕੱਕੀ ਕੱਕ ਬਣਾਉਣਾ ਜੇ ਤੂੰ ਬੋੜੇ ਦਾ ਜਾਣਾ ਤੇਰੇ ਜੀਵੇ ਮਿਲਣਾ ਪੀਰ ਸਾਦਿਆ ਬਲਿਆ। ਨੂਰ ਪਿੰਨੀਏ ਪੱਕੇ ਨੂਰ ਵਰਸੇ ਕਿਤੇ ਸ਼ਹੀਦੀ ਪਾਕ ਨੂੰ ਦਾ ਲੱਗੇ ਵੀ ਸਾਦਿਆ ਬਲਿਆ। ਸੁਲਤਾਨ ਸਮੁੰਦਰ ਸਾਗਰਾ ਤੇਰੇ ਚੋਈ ਕੁੰਡੀ ਆਗਰਾ ਤੈਨੂੰ ਗੁੱਛ ਨਾਲ ਮਾਦੇ ਪੀਰ ਬਣਿਆ। ਕੱਕੀ ਮੇਰੇ ਪੀਰ ਦੀ ਨੂਰ ਚਮਕੇ ਸੋਨਾ ਚਾਂਦੀ ਦੇ ਪੱਖੇ ਵੀ ਸਾਦਿਆ ਬਲਿਆ। ਪੀਰ ਜੀ ਤੂੰ ਦੁੱਧਾ ਪੁੱਤਾਂ ਦਾ ਦਾਨਾ ਕਿਤੇ ਬਖਸ਼ੀ ਨਹੀਂ ਦਿਖਦਾ ਖਜ਼ਾਨਾ ਵੀ ਸਾਦਿਆ ਬਲਿਆ। ਰਾਮ ਲਛਮਣ ਨੇ ਪੀਰ ਉਤਾਰਿਆ ਗੋ ਬ੍ਰਾਹਮਣ ਪਿਰਤ ਪਾਲਿਆ ਮਾਂਜਾ ਕੋ ਕਦੀ ਆਪਣੇ ਚਰਾਗੀ ਖੇਤ ਦਾ ਵੀ ਸਾਦਿਆ ਬਲਿਆ। ਕੱਕੀ ਮੇਰੇ ਪੀਰ ਦੀ ਨੂਰ ਚਮਕੇ ਸੋਨੇ ਚਾਂਦੀ ਦੇ ਪੱਖੇ ਵੀ ਸਾਦਿਆ ਬਲਿਆ। ਕੱਕੀ ਨੂੰ ਢੋਕੇ ਪਾਸ ਕਰੋ ਕੇ ਹੱਥ ਨਾਚ ਰੋਕੇ ਬੇੜਾ ਯਾਸਦਾ ਬੰਨੇ ਲਾਈ ਦਾਤਾ ਮਿਹਰ ਕਰੇ। ਸਭ ਦੇ ਆਸ ਮੁਰਾਦ ਪੂਰੇ ਕਰੇ, ਭਲਾ ਕਰੇ ਦਾਤਾ ਮਿਹਰ।
ਸੱਲੱਲਾਹੁ ਅਲੈਹਿ ਵਸੱਲਮ। ਬਿਸਮਿੱਲਾਹ। ਬਿਸਮਿੱਲਾਹ। ਲਾ ਇਲਾਹਾ ਲਾ ਇਲਾਹਾ ਇল্লাল্ਲਾਹ ਮੁਹੰਮਦੁਰ ਮੁਹੰਮਦ ਰਸੂਲੁੱਲਾਹ ਅਲੈਹਿ ਵਸੱਲਮ। ਬਿਸਮਿੱਲਾਹ। ਆਹੀ ਰਸਤੇ ਜਾਣਾ ਤੂੰ ਜੀ ਇੱਧਰ।
ਇਹਨੇ ਵੀ ਤਾਂ ਬੱਦੇ ਬਣਾ ਦੀ।